ਕਿਸਾਨ ਭਰਾਵੋ ਖਨੋਰੀ ਮੋਰਚਾ ਜੋ 13 ਫਰਵਰੀ ਤੋਂ ਤਿੰਨ ਜਗ੍ਹਾ ਐਮਐਸਵੀ ਖਰੀਦ ਗਰੰਟੀ ਕਾਨੂੰਨ ਸੁਆਮੀਨਾਥਨ ਯੋਗਤਾ ਫਸਲਾਂ ਦੇ ਭਾਅ ਕਰਜ਼ਾ ਮਾਫੀ ਤੇ ਮਨੇਗਾ ਮਜ਼ਦੂਰੀ ਸਹਿਤ 13 ਮੰਗਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ ਹੈ ਇਹ ਮੋਰਚਾ 13 ਫਰਵਰੀ ਤੋਂ ਚੱਲ ਰਿਹਾ ਹੈ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨਵਰਤ ਰੱਖਿਆ 26 ਨਵੰਬਰ ਤੋਂ ਬੈਠੇ ਨੇ ਅੱਜ ਚਰੰਜਮਨ ਦੇ ਨੇ ਤੇ ਜਿਹੜੇ 111 ਯੋਧੇ ਨਵੇਂ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਦੇ ਮਰਨਵਰਤ ਨੂੰ ਅੱਜ ਚੌਥਾ ਦਿਨ ਹੈ ਤੇ ਆਪਾਂ ਦੇਖ ਰਿਹਾ ਹੁਣੇ ਤੁਹਾਨੂੰ ਜਿਹੜੀ ਪਹਿਲੀ ਵੀਡੀਓ ਚ ਦਿਖਾਇਆ ਗਿਆ ਵੀ ਕਿਵੇਂ ਮਾਲਸ਼ਾ ਜਿਹੜੇ ਵਲੰਟੀਅਰ ਇੱਕ ਦੂਜੀ ਦੀਆਂ ਕਰ ਰਹੇ ਨੇ ਜਿਹੜੇ ਸਾਥੀ ਬੈਠੇ ਨੇ ਇਹਨਾਂ ਦੇ ਹੌਸਲੇ ਨੂੰ ਇਹਨਾਂ ਦੇ ਸਿੱਦਕ ਨੂੰ ਸਿਰ ਝੁਕਦਾ ਹੈ ਵੀ ਇਹਨਾਂ ਨੇ ਆਪਣੇ ਪੂਰੇ ਦੇਸ਼ ਦੀ ਐਮਐਸਪੀ ਦੀ ਖਰੀਦ ਦੀ ਗਾਰੰਟੀ ਕਰਨ ਦੀ ਮੰਗ ਨੂੰ ਲੈ ਕੇ ਆਪਣੇ ਆਪ ਤੇ ਤੁਸੀਂ ਇਹ ਚੱਲ ਰਹੇ ਜੀ ਕਿਹਨਾ ਬਹੁਤ ਸੌਖਾ ਹੈ ਮਰਨ ਵਰਤ ਜਾਂ ਅਨਾਜ ਨੂੰ ਛੱਡਣਾ ਲੇਕਿਨ ਇਹ ਜਿਹੜੇ ਇਹਨਾਂ ਦੇ ਬੀਤ ਰਹੀ ਹੈ ਇਹਨਾਂ ਦੇ ਚਿਹਰੇ ਨੇ ਅੱਜ ਜਿਹੜੇ ਆ ਤੁਸੀਂ ਦੇਖ ਸਕਦੇ ਗਦਗਦ ਕਰਦੇ ਚਿਹਰੇ ਸੀ ਤੇ ਅੱਜ ਕੀ ਹਾਲਾਤ ਹੈ ਕਈਆਂ ਨੂੰ ਸਿਰਦਰਦ ਹੁੰਦਾ ਜਦੋਂ ਲੱਤਾਂ ਦੁਖਦੀਆਂ ਨੇ ਇੱਕ ਦੂਜੀਆਂ ਲੱਤਾਂ ਮੰਡ ਕੇ ਲੇਕਿਨ ਚੜ੍ਹਦੀ ਕਲਾ 'ਚ ਇੱਕ ਦੂਜੇ ਨੂੰ ਹੌਸਲਾ ਦੇ ਕੇ ਚੱਲ ਰਹੇ ਨੇ ਤੇ ਸਾਰੇ ਭਰਾਵਾਂ ਨੂੰ ਅਪੀਲ ਹੈ ਵੱਡੀ ਤੋਂ ਵੱਡੀ ਗਿਣਤੀ 'ਚ ਖਨੋਰੀ ਮੋਰਚੇ ਤੇ ਪਹੁੰਚੋ ਇੱਥੇ ਆ ਕੇ ਹਾਜ਼ਰੀਆਂ ਭਰੋ ਤੁਹਾਡੇ ਸਾਰਿਆਂ ਦੀ ਕਿਉਂਕਿ ਸਰਕਾਰ ਗੁੰਗੀ ਬੈਰੀ ਹੋ ਚੁੱਕੀ ਹੈ ਸਰਕਾਰ ਹੱਕ ਮੰਡ ਚ ਡੁੱਬੀ ਹੋਈ ਹੈ ਤੇ ਇੱਥੇ ਆ ਕੇ ਕਿਉਂਕਿ ਰਾਤ ਸਰਦਾਰ ਜਗੀਰ ਸਿੰਘ ਢੱਲੇਵਾਲ ਦੀ ਸਿਹਤ 2 ਵਜੇ ਦੇ ਕਰੀਬ ਖਰਾਬ ਹੋ ਗਈ ਸੀ ਉਲਟੀਆਂ ਆਈਆਂ ਉਹ ਵੀ ਤੁਸੀਂ ਜਿਹੜੇ ਵੀਡੀਓ ਰਾਹੀਂ ਦੇਖਿਆ ਹੋਊਗਾ ਤੇ ਪਾਣੀ ਕੱਲ ਦਾ ਨਹੀਂ ਜਾ ਰਿਹਾ ਉਹਨਾਂ ਦੇ ਹਾਲਾਤ ਨਾਜ਼ੁਕ ਨੇ ਇੱਕ ਤਰਫ ਪੰਜਾਬ ਸਰਕਾਰ ਫਾਰਮੈਲਟੀ ਪੂਰੀ ਕਰਨ ਨੂੰ ਕਦੇ ਅਧਿਕਾਰੀਆਂ ਨੂੰ ਭੇਜਦੀ ਹੈ ਕਦੇ ਕੋਈ ਆ ਰਿਹਾ ਕਦੀ ਕੋਈ ਆ ਰਿਹਾ ਹੈ ਲੇਕਿਨ ਜਿਹੜੀ ਇਹ ਕਮੰਡੀ ਸਰਕਾਰ ਕਮੰਡ ਚ ਡੁੱਬੀ ਹੋਈ ਹੈ ਇਹ ਅਜੇ ਤੱਕ ਗੱਲਬਾਤ ਤੇ ਨਹੀਂ ਆ ਰਹੀ ਤੇ ਇਹੀ ਅਪੀਲ ਹੈ ਖਨੋਰੀ ਮੋੜ ਤੇ ਤੇ ਵੀਹਰਾ ਘਾਤੇਓ ਪਹੁੰਚੋ ਵਾਹਿਗੁਰੂ ਜੀ ਦਾ ਕਲਸਾ ਵਾਹਿਗੁਰੂ ਜੀ